ਆ ਪੰਜਾਬ ਸੀ ਅੱਜ ਤੋਂ 20-30 ਸਾਲ ਪਹਿਲਾਂ, ਪਿੰਡਾਂ 'ਚ ਏਡੇ ਵਧੀਆ ਪੱਕੇ ਘਰ ਹੈਗੇ ਸੀ ਪਹਿਲਾਂ? ਸ਼ਹਿਰਾਂ 'ਚ ਚਲੋ ਪੁਰਾਣੇ ਪਹਿਲਾਂ ਵੀ ਹੈਗੇ ਸੀ ਘਰ ਵਧੀਆ ਵਧੀਆ, ਪਿੰਡਾਂ 'ਚ ਨਹੀਂ ਸੀ ਹੈਗੇ। ਸੋਹਣੀਆਂ ਸੋਹਣੀਆਂ ਕੋਠੀਆਂ ਵਧੀਆ ਪੈ ਗਈਆਂ, ਘਰ ਵਧੀਆ ਆ ਗਏ, ਸਾਧਨ ਵਧੀਆ ਆ ਗਏ। ਇੰਨਾ ਕੁਝ ਹੋਣ ਤੋਂ ਬਾਅਦ ਵੀ ਨਾਲ ਇੱਕ ਚੀਜ਼ ਨੋਟ ਕੀਤੀ, ਲੁੱਟਾਂ ਖੋਹਾਂ, ਗੈਂਗਸਟਰ ਥਾਂ ਥਾਂ ਤੇ ਕੋਈ ਕਿਸੇ ਨੂੰ ਮਾਰਨ ਦੀਆਂ ਧਮਕੀਆਂ ਦੇ ਰਿਹਾ। ਇਹ ਕਿੱਥੋਂ ਪੈਦਾ ਹੋ ਰਿਹਾ ਸਾਰਾ ਕੁਝ? ਇਹ ਸਭ ਸਮਾਜ ਦਾ ਗੁਰੂ ਦੀ ਬਾਣੀ ਤੋਂ ਟੁੱਟਣ ਨਾਲ ਪੈਦਾ ਹੋ ਰਿਹਾ। ਕਿੱਥੇ ਇਹਨਾਂ ਹੱਥਾਂ ਨਾਲ ਲੋਕਾਂ ਦਾ ਭਲਾ ਕਰਨਾ ਸੀ, ਕਿੱਥੇ ਕਿਸੇ ਪਿਆਸੇ ਨੂੰ ਪਾਣੀ ਪਿਆਉਣਾ ਸੀ, ਕਿਸੇ ਲੋੜਵੰਦ ਦੀ ਹੈਲਪ ਕਰਨੀ ਸੀ, ਇਹਨਾਂ ਹੱਥਾਂ ਨਾਲ ਹੀ ਇੱਕ ਦੂਜੇ ਦੇ ਖੂਨ ਦੇ ਪਿਆਸੇ ਬਣ ਗਿਆ ਸਾਡਾ ਸਮਾਜ, ਕਿਉਂਕਿ ਅਸੀਂ ਗੁਰੂ ਦੀ ਸੰਗਤ ਨਾਲੋਂ ਟੁੱਟ ਗਏ, ਗੁਰੂ ਦੇ ਉਪਦੇਸ਼ ਨਾਲੋਂ ਟੁੱਟ ਗਏ। ਤੋ ਇਸ ਕਰਕੇ ਆਪੋ ਆਪਣੇ ਪਰਿਵਾਰਾਂ ਵਿੱਚ, ਹੁਣ ਚਲੋ ਮੈਂ ਮੰਨਿਆ ਵੱਡਾ ਬੰਦਾ ਜਿਹੜਾ ਕੋਈ ਨੌਜਵਾਨ ਕਲੀਨ ਸ਼ੇਪ ਹੋ ਜਾਂਦਾ, ਚਲੋ ਉਹ ਆਪਣੀ ਸੋਚ ਮੁਤਾਬਕ ਹੁੰਦਾ। ਜਿਹੜਾ ਬੱਚਾ ਜੇ ਹੈ ਹੀ 1.5 ਸਾਲ ਦਾ, ਸਾਲ ਦਾ, ਉਹਨੂੰ ਤੇ ਪਤਾ ਵੀ ਨਹੀਂ ਹੈਗਾ ਵਿਚਾਰੇ ਨੂੰ, ਉਹਦੇ ਸਿਰ ਦੇ ਕੇਸ ਕਿਹਨੇ ਕਟਾਏ ਭਲਾ? ਬੋਲੋ ਸਾਧ ਸੰਗਤ ਜੀ। ਚਲੋ ਵੱਡੀ ਉਮਰ ਦਾ ਆਪਾਂ ਮੰਨਿਆ ਵੀ ਬੱਚਾ ਕਹਿੰਦਾ ਸੀ ਮੈਂ ਨਹੀਂ ਕੇਸ ਰੱਖਣੇ ਆਪਣੇ ਸਿਰ ਤੇ, ਜਿਹੜਾ ਵੱਡਾ ਸੀ 15 ਸਾਲ ਦਾ, 10 ਸਾਲ ਦਾ, ਜਿਹੜਾ ਬੱਚਾ ਜੇ ਹੈ ਹੀ ਅਜੇ ਸਾਲ ਦਾ, 1.5 ਸਾਲ ਦਾ, ਜਿਹਦੇ ਸਿਰ ਤੇ ਨਿੱਕਾ ਜਿਹਾ ਜੂੜਾ ਹੋ ਸਕਦਾ ਸੀ, ਉਹਦੇ ਸਿਰ ਦੇ ਕੇਸ ਕਿਹਨੇ ਕਟਾਏ ਜੀ ਭਲਾ? ਬੋਲੋ ਭੈਣੋ, ਬੋਲੋ ਜੀ। ਜਿਹੜਾ ਛੋਟਾ ਜਿਹਾ ਬੱਚਾ ਆਪਣੇ ਘਰ 'ਚ ਹੈ, ਸਾਲ 1.5 2 ਸਾਲ ਦਾ, ਉਹਦੇ ਸਿਰ ਤੇ ਵੀ ਕੇਸ ਹੈ ਨਹੀਂ। ਅੱਛਾ, ਕਈਆਂ ਘਰਾਂ ਵਿੱਚ ਉਲਟ ਹੁੰਦਾ, ਕਈਆਂ ਘਰਾਂ 'ਚ ਬੱਚੇ ਕੇਸ ਨਹੀਂ ਕਟਾਉਂਦੇ, ਪਿਤਾ ਦੇ ਸਿਰ ਤੇ ਕੇਸ ਹੈ ਨਹੀਂ। ਇੱਕ ਵਾਰੀ ਅਸੀਂ ਚਮਕੌਰ ਸਾਹਿਬ ਦੀ ਗੱਲ ਹੈ, ਫਤਿਹਗੜ੍ਹ ਸਾਹਿਬ ਦੀ, ਸਰਹੰਦ ਦੀ ਗੱਲ ਦੱਸਣ ਲੱਗਾ। ਅਸੀਂ ਫਤਿਹਗੜ੍ਹ ਸਾਹਿਬ ਗਏ ਤੇ ਦਰਸ਼ਨ ਕਰਕੇ ਅਸੀਂ ਜਦੋਂ ਗੱਡੀ 'ਚ ਬਹਿਣ ਲੱਗੇ ਤੇ ਉੱਥੇ ਨਾ ਇੱਕ ਪਰਿਵਾਰ ਸਾਡੇ ਸਾਹਮਣੇ ਦਾ ਗੱਡੀ 'ਤੇ ਖਲੋਤਾ, ਉਹਨਾਂ ਨਾਲ ਇੱਕ ਬੱਚਾ ਸੀ, 10 ਕੁ ਸਾਲ 11 ਸਾਲ ਦਾ ਬੱਚਾ ਸੀ। ਉਹਦੇ ਸਿਰ 'ਤੇ ਬੜਾ ਸੋਹਣਾ ਜਿਹਾ ਜੂੜਾ ਉਹਨਾਂ ਨੇ ਪਟਕੀ ਸਜਾਈ ਉੱਤੇ, ਪਰ ਜਿਹੜਾ ਵੀਰ ਉਹਦੇ ਨਾਲ ਖਲੋਤਾ ਸੀ ਉਹਦੇ ਸਿਰ 'ਤੇ ਕੋਈ ਕੇਸ ਨਹੀਂ ਸੀ ਹੈਗਾ, ਕਲੀਨ ਸ਼ੇਵ ਸੀ। ਤੇ ਮੈਂ ਗੱਡੀ 'ਚ ਉਤਰ ਕੇ ਉਹਦੇ ਲਾਗੇ ਚਲੇ ਗਿਆ, ਮੈਂ ਫਤਿਹ ਬੁਲਾਈ, ਮੈਂ ਕਿਹਾ ਵੀਰ ਜੀ ਇਹ ਬੱਚਾ? ਕਹਿੰਦਾ ਮੇਰਾ ਬੇਟਾ ਹੈ ਜੀ, ਅਸੀਂ ਦੋਨੋਂ ਪਤੀ ਪਤਨੀ, ਉਹ ਮੁਕਤਸਰ ਦੇ ਇਲਾਕੇ 'ਚੋਂ ਆਏ ਸਨ। ਮੈਂ ਕਿਹਾ ਵੀ ਤੁਹਾਡੇ ਬੱਚੇ ਦੇ ਸਿਰ 'ਤੇ ਬਹੁਤ ਸੋਹਣੇ ਜਿਹਾ ਪਟਕਾ ਸਜਿਆ ਹੋਇਆ ਵਾ, ਤੁਸੀਂ ਚਾਹੁੰਦੇ ਆ ਕਿ ਤੁਹਾਡਾ ਬੱਚਾ ਇੱਦਾਂ ਹੀ ਸਾਬਤ ਸੂਰਤ ਰਵੇ? ਉਹ ਮੈਨੂੰ ਕਹਿੰਦਾ ਜੀ ਮੈਂ ਬਿਲਕੁਲ ਚਾਹੁੰਦਾ ਸਾਡਾ ਬੱਚਾ ਇੱਦਾਂ ਹੀ ਸਾਬਤ ਸੂਰਤ ਰਵੇ, ਸਿੱਖ ਰਵੇ ਸਾਡਾ ਬੱਚਾ। ਮੈਂ ਕਿਹਾ ਪੱਕੀ ਗੱਲ ਹੈ? ਕਹਿੰਦੇ ਹਾਂਜੀ। ਮੈਂ ਕਿਹਾ ਪਰ ਤੁਹਾਨੂੰ ਲੱਗਦਾ ਨਹੀਂ ਇਹਨੇ 15-16 ਸਾਲ ਦਾ ਜਦੋਂ ਹੋਣਾ, 20 ਸਾਲ ਦਾ, ਇਹਨੇ ਕੇਸ ਕਟਾਉਣ ਦੀ ਕੋਸ਼ਿਸ਼ ਕਰਨੀ ਹੈ? ਕਹਿੰਦਾ ਕਿਉਂ? ਮੈਂ ਕਿਹਾ ਜਦੋਂ ਇਹਨੇ ਤੁਹਾਡੇ ਵੱਲ ਵੇਖਣਾ ਵੀ ਜੇ ਕੇਸ ਇੰਨੇ ਜ਼ਰੂਰੀ ਹੁੰਦੇ ਮੇਰਾ ਪਿਤਾ ਵੀ ਰੱਖਦਾ, ਅਜੇ ਤੇ ਛੋਟਾ ਵਾ ਉਹ। ਜਦੋਂ ਇਹਨੂੰ ਸਮਝ ਆਉਣੀ ਹੈ ਵੀ ਵਾਕਿਆ ਕੇਸਾਂ ਦਾ sikhi ਵਿੱਚ ਕੋਈ ਥਾਂ ਵਾ, ਤੇ ਇਹਨੇ ਤੁਹਾਡੇ ਵੱਲ ਵੇਖਣਾ ਵੀ ਜੇ ਇੰਨੇ ਜ਼ਰੂਰੀ ਹੁੰਦੀ ਤੇ ਪਿਓ ਵੀ ਰੱਖਦਾ।
ਕਹਿੰਦਾ, ਵੀਰ ਜੀ, ਇਹ ਤੇ ਕਦੀ ਅਸੀਂ ਸੋਚਿਆ ਹੀ ਨਹੀਂ। ਮੈਂ ਕਿਹਾ, ਤੁਹਾਨੂੰ ਪਤਾ ਅਸੀਂ ਕਿਸ ਰਾਹ ਤੇ ਆਪਣੇ ਬੱਚਿਆਂ ਨੂੰ ਤੋਰ ਰਹੇ ਹਾਂ? ਜਦੋਂ ਇੱਕ ਬਾਪ ਆਪਣੇ ਬੱਚਿਆਂ ਦੇ ਸਾਹਮਣੇ, ਪੋਤਰਿਆਂ ਦੇ ਸਾਹਮਣੇ ਨਸ਼ਾ ਪੀਂਦਾ ਹੈ, ਹੁਣ ਤੁਸੀਂ ਕੱਲ੍ਹ ਨੂੰ ਕਹੋ ਵੀ ਸਾਡੇ ਪੋਤਰੇ ਤੇ ਸਾਡੇ ਬੱਚੇ ਨਾ ਪੀਣ, ਅੱਜ ਨਹੀਂ ਪੀਣਗੇ ਤੇ ਕੱਲ੍ਹ ਗਲਤ ਰਸਤੇ ਪੈਣਗੇ, ਕਿਉਂਕਿ ਰਾਹ ਆਪਾਂ ਪਾ ਦਿੱਤਾ ਨਾ, ਅਸੀਂ ਉਸ ਰਾਹ ਤੇ ਤੋਰ ਦਿੱਤਾ ਬੱਚਿਆਂ ਨੂੰ। ਆਪਣੇ ਆਪ ਨੂੰ ਬਦਲੀਏ। ਕੀ ਇਹ ਪੰਜਾਬ ਨਸ਼ਿਆਂ ਦਾ ਪੰਜਾਬ ਨਹੀਂ ਸੀ? ਸਾਨੂੰ ਗੁਰੂ ਪਾਤਸ਼ਾਹ ਜੀ ਨੇ ਇੱਕ ਸਿਧਾਂਤ, ਸਿੱਖੀ ਵਿਚਾਰਧਾਰਾ ਦਿੱਤੀ ਸੀ ਕਿ ਸਵੇਰੇ ਵਖਤ ਸਿਰ ਉੱਠੋ, ਸੂਰਜ ਚੜ੍ਹਨ ਤੋਂ ਪਹਿਲਾਂ ਆਪਣੇ ਮੰਜੇ ਨੂੰ ਤਿਆਗੋ, ਬਿਸਤਰੇ ਨੂੰ ਤਿਆਗੋ, ਸਵੇਰੇ ਇਸ਼ਨਾਨ ਕਰੋ, ਆਪਣੇ ਸਤਿਗੁਰ ਦੀ ਬਾਣੀ ਪੜ੍ਹੋ ਤੇ ਫਿਰ ਆਪਣੇ ਕੰਮਾਂ ਕਾਜਾਂ ਵਾਲੇ ਬੰਨੇ ਤੁਰੋ। ਸ਼ਾਮਾਂ ਨੂੰ ਆਪਣੇ ਘਰਾਂ 'ਚ ਆਓ, ਜਦੋਂ ਵੀ ਤੁਹਾਡਾ ਟਾਈਮ ਲੱਗੇ ਆਪਣੇ ਸਤਿਗੁਰ ਦੀ ਬਾਣੀ ਖੁਦ ਪੜ੍ਹੋ, ਗੁਰੂ ਦੇ ਉਪਦੇਸ਼ ਨੂੰ ਮਾਣੋ। ਅੱਛਾ, ਸਾਰੇ ਲੋਕ ਚਾਹੁੰਦੇ ਆ ਸਾਡੇ ਘਰ ਦੁੱਖ ਨਾ ਆਉਣ, ਤੇ ਕੰਮ ਸਾਰੇ ਉਹ ਕਰਦੇ ਆ ਜਿਹਨਾਂ ਵਿੱਚੋਂ ਮਿਲਣਾ ਹੀ ਦੁੱਖ ਆ। ਜਿਵੇਂ ਇਹ ਸੇਮ ਇੱਦਾਂ, ਜਿਵੇਂ ਚਾਹੁੰਦੇ ਸਾਰੇ ਤੰਦਰੁਸਤੀ ਆ ਤੇ ਪਕਵਾਨ ਉਹ ਖਾ ਰਿਹਾ ਜਿਨ੍ਹਾਂ ਪਕਵਾਨਾਂ ਨਾਲ ਬੰਦੇ ਨੇ ਬਿਮਾਰ ਜ਼ਿਆਦਾ ਹੋਣਾ। ਤੁਸੀਂ ਵੇਖ ਲਓ, ਮਾਰਕੀਟ ਦੇ ਵਿੱਚ ਜ਼ਿਆਦਾ ਜਿਹੜਾ ਖਾਣ ਵਾਲਾ ਸਮਾਨ ਹੈ ਉਹ ਬਿਮਾਰ ਕਰਨ ਵਾਲਾ ਹੈ, ਤੇ ਬੰਦਾ ਚਾਹੁੰਦਾ ਤੰਦਰੁਸਤੀ ਕਿ ਮੈਂ ਠੀਕ ਰਵਾਂ, ਮੈਨੂੰ ਕਿਸੇ ਡਾਕਟਰ ਕੋਲ ਨਾ ਜਾਣਾ ਪਵੇ, ਮੈਨੂੰ ਕੋਈ ਦਵਾਈ ਨਾ ਖਾਣੀ ਪਵੇ, ਸਾਡੇ ਘਰੋਂ ਦਵਾਈਆਂ ਨਿਕਲ ਜਾਣ ਜਿਹਨੂੰ ਕਹਿੰਦੇ ਆ। ਤੇ ਜਦੋਂ ਸਾਹਮਣੇ ਪਕਵਾਨ ਆਉਂਦਾ ਨਾ, ਖਾਂਦਾ ਉਹ ਆ ਜਿਹਦੇ ਨਾਲ ਰੋਗ ਵਧਣਾ। ਸੇਮ ਇੱਦਾਂ ਹੀ ਹੈ। ਚਾਹੁੰਦੇ ਸਾਰੇ ਆ ਸਾਡੇ ਘਰਾਂ 'ਚ ਸੁੱਖ ਆਵੇ, ਤੇ ਜੇ ਸੁੱਖ ਚਾਹੁੰਦੇ ਆ ਨਾ ਤੇ ਫਿਰ ਸਾਨੂੰ ਸੁੱਖ ਵਾਲਾ ਕੰਮ ਵੀ ਕਰਨੇ ਪੈਣਗੇ। ਹੁਣ ਸ਼ਬਦ ਵਰਤਿਆ ਮਹਾਰਾਜ ਨੇ, ਕਹਿਣਗੇ ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ, ਜਿਉ ਰਹੈ ਗੁਰ ਨਾਲੇ, ਗੁਰ ਕੇ ਚਰਨ ਹਿਰਦੇ ਧਿਆਏ। ਹੁਣ ਗੱਲ ਸਮਝ ਆ ਗਈ ਗੁਰੂ ਦੇ ਚਰਨ ਕੀ ਆ? ਗੁਰੂ ਦਾ ਸ਼ਬਦ। ਜਦੋਂ ਅਸੀਂ ਸਵੇਰੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ ਨਾ, ਸਮਝ ਲਓ ਅਸੀਂ ਆਪਣੇ ਗੁਰੂ ਦੇ ਚਰਨਾਂ ਨਾਲ ਜੁੜਦੇ ਹਾਂ। ਅਸੀਂ ਆਪਣੇ ਗੁਰੂ ਦੇ ਚਰਨਾਂ ਨੂੰ ਧਿਆਉਂਦੇ ਹਾਂ ਆਪਣੇ ਅੰਦਰ, ਚਰਨਾਂ ਨੂੰ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ, ਜਿਉ ਰਹੈ ਗੁਰ ਨਾਲੇ, ਗੁਰ ਕੇ ਚਰਨ ਹਿਰਦੇ ਧਿਆਏ, ਅੰਤਰ ਆਤਮੈ ਸੰਭਾਲੇ। ਆਪ ਛੱਡ, ਸਾਰੇ ਬੋਲੋ, ਆਪ ਛੱਡ ਸਦਾ ਰਹਿ ਪਰਨੇ। ਆਪਣੀ ਸੋਚ, ਆਪਣੇ ਮਨ ਦੀ ਮੱਤ ਛੱਡ ਕੇ ਸਦਾ ਆਪਣੇ ਗੁਰੂ ਦੇ ਪਰਨੇ ਰਵੇ, ਗੁਰੂ ਦੇ ਆਸਰੇ ਰਵੇ।